ਸੀਬੀਆਈ ਕੋਰਟ ਪੰਚਕੂਲਾ ਨੇ ਸਰਸੇ ਵਾਲੇ ਉਹ ਸੌਦੇ ਸਾਧੂ ਨੂੰ ਬੀਸਟ ਲਿਖਿਆ, ਦਰਿੰਦਾ, ਵੀ ਇਹ ਦਰਿੰਦਾ, ਇਹ ਦਰਿੰਦੇ ਦੇ ਉਪਾਸ਼ਕ ਆ। ਜੇ ਉਪਾਸ਼ਕ ਨਾ ਹੁੰਦੇ ਤਾਂ ਉਹਨੂੰ ਮਾਫੀ ਨਾ ਦਿੰਦੇ। ਅਣਮੰਗੀ ਮਾਫੀ, ਬਿਨ ਮੰਗੀ ਮਾਫੀਆਂ ਜਿਹੜੀਆਂ ਦਿੰਦੇ ਤੇ ਉਹਦੇ 'ਚ ਸਾਰੇ ਦੋਸ਼ੀ ਨੇ, ਬਾਦਲ ਪਰਿਵਾਰ, ਬਾਦਲ ਦਾ ਸਾਰਾ ਤੇ ਮਜੀਠੀਆ ਤੇ ਜਿੰਨਾ ਇਹਨਾਂ ਦਾ ਲੁੰਗ ਲਾਣਾ ਹੈਗਾ। ਪਹਿਲਾਂ ਤਾਂ ਇਹ ਤੈਅ ਕਰੋ ਵੀ ਤੁਹਾਡਾ ਪੰਥ ਕਿਹੜਾ ਤੇ ਸਾਡਾ ਪੰਥ ਕਿਹੜਾ। ਸਹੀ ਗੁਰੂ Khalsa panth ਦੇ ਨੁਮਾਇੰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ। ਇਹ ਹੈਗੇ ਨੇ ਬਾਦਲ ਪੰਥ ਦੇ ਸਰਸੇ ਵਾਲੇ ਬਾਬੇ ਦੀ ਤਾਬਿਆ। ਸੋ ਤੁਹਾਡੇ ਵਾਲੇ ਪੰਥ 'ਚ ਤਾਂ ਅਸੀਂ ਵੈਸੇ ਨਹੀਂ ਰਹਿਣਾ ਚਾਹੁੰਦੇ, ਸਾਨੂੰ ਸ਼ਰਮ ਆਉਂਦੀ ਤੁਹਾਡੇ ਵਾਲੇ ਪੰਥ ਦੇ ਵਿੱਚ। ਅਸੀਂ ਗੁਰੂ Khalsa panth ਦੇ ਨੁਮਾਇੰਦੇ ਸੀ, ਭਾਈ ਨਰੈਣ ਸਿੰਘ ਚੌੜਾ ਜਿੰਨੇ ਤੁਸੀਂ ਖੜੇ ਹੋ ਆਪਾਂ ਸਾਰੇ, ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਹੈਗੇ ਆ। ਸੋ ਤੁਸੀਂ ਸਰਸੇ ਵਾਲੇ ਦੇ ਪੰਥ ਦੇ ਹੋ, ਤੁਸੀਂ ਉਹਨੂੰ ਪਿਓ ਮੰਨਿਆ, ਤੁਸੀਂ ਆਪਣੇ ਪਰਿਵਾਰਾਂ ਦੇ ਵਾਧੇ ਵੀ ਕਦੀ ਤੁਹਾਡੇ ਪਰਿਵਾਰ 'ਚੋਂ ਕੋਈ ਨੂਰ ਮਹਿਲੀਏ ਲਾਈਟਾਂ ਵਾਲੇ ਬਾਬੇ ਦੇ ਪੈਰਾਂ 'ਚ ਬੈਠਾ ਦਿਖਦਾ ਸੀ, ਤੇ ਕਦੀ ਉਹ ਜਿਹਨੂੰ ਅਦਾਲਤ ਨੇ ਵੀ ਸੀਬੀਆਈ ਕੋਰਟ ਪੰਚਕੂਲਾ ਨੇ ਸਰਸੇ ਵਾਲੇ ਉਹ ਸੌਦੇ ਸਾਧੂ ਨੂੰ ਬੀਸਟ ਲਿਖਿਆ, ਦਰਿੰਦਾ, ਵੀ ਇਹ ਦਰਿੰਦਾ, ਇਹ ਦਰਿੰਦੇ ਦੇ ਉਪਾਸ਼ਕ ਆ। ਜੇ ਉਪਾਸ਼ਕ ਨਾ ਹੁੰਦੇ ਤਾਂ ਉਹਨੂੰ ਮਾਫੀ ਨਾ ਦਿੰਦੇ। ਅਣਮੰਗੀ ਮਾਫੀ, ਬਿਨ ਮੰਗੀ ਮਾਫੀਆਂ ਜਿਹੜੀਆਂ ਦਿੰਦੇ ਤੇ ਉਹਦੇ 'ਚ ਸਾਰੇ ਦੋਸ਼ੀ ਨੇ, ਬਾਦਲ ਪਰਿਵਾਰ, ਬਾਦਲ ਦਾ ਸਾਰਾ ਤੇ ਮਜੀਠੀਆ ਤੇ ਜਿੰਨਾ ਇਹਨਾਂ ਦਾ ਲੁੰਗ ਲਾਣਾ ਹੈਗਾ, ਜਿਹੜੇ ਇਹਨਾਂ ਸਥਾਨਾਂ ਦੇ ਉੱਤੇ ਬੈਠੇ ਵੀ ਸੀ ਉਸ ਸਮੇਂ, ਜਿਹੜੇ ਕਦੀ ਛੋਟੀ ਕੁਰਸੀ ਤੇ ਸੀ ਜਾਂ ਵੱਡੀ ਕੁਰਸੀ ਦੇ ਉੱਤੇ ਸੀ। ਸੋ ਸਾਰੇ ਜ਼ਿੰਮੇਵਾਰ ਨੇ ਜਿਹੜੇ ਜਿਨ੍ਹਾਂ ਨੇ ਵੀ ਉਹਨਾਂ ਮਤਿਆਂ ਦੇ ਉੱਤੇ, ਮਾਫੀਆਂ ਦੇ ਉੱਤੇ ਸਾਈਨ ਕੀਤੇ ਆ, ਉਹ ਸਾਰੇ ਜ਼ਿੰਮੇਵਾਰ ਨੇ। ਸੋ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਵੀ ਐਕਟ ਕੀਤਾ ਉਹਨੂੰ, ਉਹ ਕਿਉਂਕਿ ਹੁਣ ਦੁਨਿਆਵੀ ਅਦਾਲਤ 'ਚ ਆ ਗਿਆ। ਤੁਸੀਂ ਤਾਂ ਕਤਲਾਂ ਦੇ ਕੇਸ, ਸਰਸੇ ਨੂੰ ਮਾਫੀ ਦੇਣ ਦੇ ਮਤੇ ਇਸ ਅਦਾਲਤ ਦੇ ਵਿੱਚ ਰੱਖ ਲਏ ਸਰਵਉੱਚ ਸਿੱਖਾਂ ਦੀ 'ਚ, ਤੇ ਭਾਈ ਨਰੈਣ ਸਿੰਘ ਦਾ ਕੇਸ ਤੁਸੀਂ ਦੁਨਿਆਵੀ ਅਦਾਲਤ ਵੱਲ ਨੂੰ ਫੋਨ ਕਰਤੇ ਵੀ ਕਰੋ ਜੀ ਕਾਰਵਾਈ, ਛੇਤੀ ਫੜੋ ਜੀ, ਆਹ ਕਾਰਵਾਈ ਕਰੋ। ਸੋ ਜਾਂ ਤਾਂ ਦੁਨਿਆਵੀ ਅਦਾਲਤਾਂ ਦੇ ਨਿਯਮ ਲਾਗੂ ਹੋਣਗੇ ਜਾਂ ਇਸ ਅਦਾਲਤ ਦਾ ਨਿਯਮ ਹੋਊਗਾ। ਸੋ ਇਹ ਅਦਾਲਤ ਜਿਹੜੀ ਹੈਗੀ ਆ ਹੁਣ ਬਾਦਲ ਪਰਿਵਾਰ ਦੇ ਮੁਤਾਬਕ ਚੱਲ ਰਹੀ ਹੈਗੀ ਆ। ਦੁਨਿਆਵੀ ਅਦਾਲਤਾਂ ਦੇ ਮੁਤਾਬਕ ਅਸੀਂ ਜ਼ਿੰਮੇਵਾਰ ਹੈਗੇ ਆ। ਉੱਥੇ ਪ੍ਰੂਵ ਕਰਨਾ ਹੁੰਦਾ ਪੁਲਿਸ ਨੇ, ਪ੍ਰੋਸੀਕਿਊਸ਼ਨ ਨੇ ਪ੍ਰੂਵ ਕਰਨਾ ਵੀ ਗੋਲੀ ਚੱਲੀ ਨਹੀਂ ਚੱਲੀ, ਕੀ ਕੀਤਾ ਕੀ ਨਹੀਂ ਹੋਇਆ, ਉਹ ਅੱਗੇ ਦੇਖਿਆ ਜਾਊਗਾ। ਸੋ ਭਾਈ ਨਰੈਣ ਸਿੰਘ ਚੌੜਾ ਨੇ ਇਹ ਇੱਕ ਛੋਟਾ ਖੜਾਕ ਕਰਕੇ ਸਾਰਾ ਜਿਹੜਾ ਕੂੜ ਠੱਗੀ ਗੁੱਝੀ ਨਾ ਰਹੇ, ਪਾਜ ਮੁਲੰਮਾ ਲਹਿ ਜਾਵੇ, ਉਹ ਸਾਰੀ ਉੱਗਰ ਗਿਆ ਵੀ ਜੋ ਖਿੱਦੋ ਸੀਗੀ ਉਹ ਖਿੰਡ ਗਈ ਸਾਰੀ। ਸੋ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਸਾਰਾ ਗੁਰੂ Khalsa panth, ਇਕੱਲੇ ਇੱਥੇ ਨਹੀਂ, ਦੁਨੀਆ ਭਰ ਤੋਂ ਜਿਹੜਾ ਗੁਰੂ Khalsa panth ਆ ਉਹ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਆ। ਉਹਨਾਂ ਦੇ ਐਕਟ ਨਾਲ, ਉਹਨਾਂ ਦੇ ਸਮੇਂ ਸਥਾਨ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਪਰ ਜਿਹੜਾ ਇਹ ਅਣਕਿਆਸਿਆ ਹੋਇਆ ਮਤਾ ਜਿਹੜਾ ਲਿਆਂਦਾ ਵੀ ਭਾਈ ਨਰੈਣ ਸਿੰਘ ਨੂੰ ਪੰਥ ਚੋਂ ਖਾਰਜ ਕਰੋ, ਉਹ ਵੀ ਮਹਾਰਾਜ ਨੇ ਬਿਧ ਬਣਾਈ।
ਕੈਸੀ ਸ਼ਰਮ ਦੀ ਗੱਲ, 104 ਸਾਲ ਬਾਅਦ ਅਕਾਲੀ ਦਲ, ਜਿਹਦੀ ਜ਼ਿੰਮੇਵਾਰੀ ਇੱਥੋਂ ਦੇ ਤਖਤ ਸਾਹਿਬਾਨ ਨੇ ਆਪਣੇ ਵਕੀਲ ਹੀ ਆ ਸਾਡੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਦਿੱਤੀ ਵੀ ਉਹ ਦੇਖਣਗੇ 6 ਮੈਂਬਰੀ ਕਮੇਟੀ। ਉਹ 6 ਮੈਂਬਰੀ ਕਮੇਟੀ ਦੇ ਬਤੌਰ ਕਸਟੋਡੀਅਨ ਅਕਾਲੀ ਦਲ ਸੀਗੇ ਤੇ ਜਿੱਦਣ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਕੀਤੀ, ਅਗਲੇ ਦਿਨ ਅਜਿਹੀ ਗਲਤ ਗੱਲ ਮੂੰਹ ਚੋਂ ਨਿਕਲੀ, ਸਾਰੀ ਦੁਨੀਆ ਦੇ 104 ਸਾਲਾ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਉੱਤੇ ਜਿਹੜਾ ਅਕਾਲੀ ਦਲ ਦਾ ਕਸਟੋਡੀਅਨ ਆ ਹਰਜਿੰਦਰ ਸਿੰਘ ਧਾਮੀ, ਉਹਨੂੰ ਵੂਮਨ ਕਮਿਸ਼ਨ ਵੱਲੋਂ ਨੋਟਿਸ ਆਇਆ ਵੀ ਤੁਸੀਂ ਇੱਕ ਔਰਤ ਜਿਹੜੀ ਢਾਡੀ ਹਮਰੁਤਬਾ ਸੀਗੀ ਉਹਨੂੰ ਮਾੜੀ ਚਾਲੀ ਗਾਲ ਕੱਢੀ। ਸੋ ਇਹ ਸਾਡੇ ਲਈ ਜਿਹੜੀ ਸ਼ਰਮਨਾਕ ਗੱਲ ਹੈਗੀ ਆ ਵੀ ਸਾਡੇ ਇਹਨਾਂ ਅਹੁਦਿਆਂ ਦੇ ਉੱਤੇ ਬੈਠੇ ਹੋਏ ਬੰਦਿਆਂ ਦੇ ਉੱਤੇ ਇਲਜ਼ਾਮ ਕੈਸੇ ਲੱਗ ਰਹੇ ਨੇ। ਜੇ ਤਾਂ ਕਿਸੇ ਦੇ ਬੰਬ ਪਾਤਾ, ਐਕਸਪਲੋਸਿਵ ਪਾਤਾ, ਉਹ ਗੱਲ ਅਲੱਗਾ ਹੈਗੀ ਵੀ ਉਹ ਪੰਥ ਦੀ ਸੇਵਾ ਲਈ ਆਪਣੇ ਤਰੀਕੇ ਨਾਲ ਤੁਰਿਆ ਹੋਇਆ ਸੀ। ਕਿਸੇ ਦੀ ਧੀ ਭੈਣ ਨੂੰ ਮਾੜਾ ਚੰਗਾ ਬੋਲਣਾ, ਐਸੀ ਆਚਰਣਹੀਨਤਾ ਦੀ ਜਿਹੜੀ ਹੈ ਇਲਜ਼ਾਮ ਲਾਉਣਾ, ਉਹ ਬੰਦੇ ਨੂੰ ਆਪ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ, ਮੇਰੇ ਤੇ ਇਹੋ ਜਿਹਾ ਇਲਜ਼ਾਮ ਲੱਗ ਕਿਵੇਂ ਗਿਆ। ਸੋ ਇਹ ਸਾਨੂੰ ਦੇਖਣਾ ਚਾਹੀਦਾ ਵੀ ਭਾਈ ਨਰੈਣ ਸਿੰਘ ਦੇ ਉੱਤੇ ਜਿਹਨੇ ਇਹ ਮਤਾ ਲਿਆਂਦਾ ਵੀ ਪੰਥ ਚੋਂ ਛੇਕੋ, ਉਹਦੀ ਆਪਣੀ ਪੰਥ ਚੋਂ ਛੇਕਣ ਵਾਲੀ ਜਿਹੜੀ ਆ ਉਹਨੇ ਬੱਜਰ ਕੁਰਹਿਤਾਂ ਦੇ ਵਿੱਚੋਂ ਤਾਂ ਨਹੀਂ ਕਹਿ ਸਕਦੇ, ਪਰ ਤਨਖਾਹੀਏ ਵਾਲੀ ਜਿਹੜੀ ਉਹਦੀ ਹਾਲਤ ਜ਼ਰੂਰ ਹੋ ਗਈ। ਸੋ ਇਹ ਪੰਥ ਨੇ ਫੈਸਲਾ ਕਰਨਾ ਵੀ ਕਿਹਨੂੰ ਪੰਥ ਚੋਂ ਛੇਕਣਾ ਚਾਹੀਦਾ, ਕਿਹਨੂੰ ਨਹੀਂ ਛੇਕਣਾ ਚਾਹੀਦਾ। ਗੁਰੂ ਨਾਲ ਮੱਥਾ ਲਾਉਣ ਵਾਲਿਆਂ ਜਾਂ akaltakhat ਸਾਹਿਬ ਨਾਲ ਮੱਥਾ ਲਾਉਣ ਵਾਲਿਆਂ ਦਾ ਨਾ ਕਦੀ ਭਲਾ ਹੋਇਆ, ਨਾ ਹੋਣਾ, ਨਾ ਗਾਂਹ ਕਿਸੇ ਦਾ ਹੋਣਾ। ਸੋ ਆਪਾਂ ਤਕੜੇ ਹੋਈਏ, ਗੁਰੂ Khalsa panth ਆਪਣੀ ਜਿਹੜੀ ਆ ਸ਼ਕਤੀ ਪਛਾਣੇ ਦੁਨੀਆ ਭਰ ਦੇ ਵਿੱਚ, ਤੇ ਐਸੇ ਪ੍ਰਬੰਧ ਸਿਰਜੇ ਜਾਣ ਗੁਰਮਤਿ ਮੁਤਾਬਕ, ਜਿਹਦੇ ਨਾਲ ਕਿ ਭਾਈ ਨਰੈਣ ਸਿੰਘ ਵਰਗਿਆਂ ਦੇ ਜਿਹੜੇ ਹੌਸਲੇ ਬੁਲੰਦ ਹੋਣ ਤੇ ਉਹਨਾਂ ਨੂੰ ਸਪੋਰਟ ਕਰਨ ਵਾਲਿਆਂ ਦੇ ਜਿਹੜੇ ਹੌਸਲੇ ਬੁਲੰਦ ਹੋਣ। ਜੈਕਾਰਾ ਬੁਲਾ ਕੇ ਆਪਾਂ ਜਿਹੜਾ ਭਾਈ ਨਰੈਣ ਸਿੰਘ ਦੇ ਨਾਲ ਆਪਣੀ ਸੋਲੀਡੈਰਿਟੀ ਜਿਹੜੀ ਆ ਉਹ ਜ਼ਾਹਰ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।